P B Today channel ਤੇ ਤੁਹਾਡਾ ਸਵਾਗਤ ਹੈ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਚੱਲਦੇ ਹਾਂ, ਜਿੱਥੇ ਪੰਜਾਬ ਪੁਲਿਸ ਨੇ ਨਸ਼ਿਆਂ ਖਿਲਾਫ ਅਨੋਖੀ ਪਹਿਲ ਕਰਦਿਆਂ ਸਾਈਕਲਾਂ ਤੇ ਸਵਾਰ ਹੋ ਕੇ ਰੈਲੀ ਕੱਢੀ, ਜੋ ਪੰਜ ਪਿਆਰਾ ਪਾਰਕ ਤੋਂ ਰਵਾਨਾ ਹੋ ਕੇ ਅਠਾਰਾਂ ਕਿਲੋਮੀਟਰ ਸਫ਼ਰ ਤੈਅ ਕਰਕੇ ਕੀਰਤਪੁਰ ਸਾਹਿਬ ਵਿਖੇ ਜਾ ਕੇ ਸਮਾਪਤ ਹੋਈ। ਇਸ ਰੈਲੀ ਵਿੱਚ ਜਿੱਥੇ ਪੰਜਾਬ ਪੁਲਿਸ ਦੇ ਡੀਐਸਪੀ ਅਜੇ ਸਿੰਘ ਨੇ ਰੈਲੀ ਦੇ ਅੱਗੇ ਸਾਈਕਲ ਚਲਾ ਕੇ ਰੈਲੀ ਦੀ ਅਗਵਾਈ ਕੀਤੀ, ਉੱਥੇ ਹੀ ਇਲਾਕੇ ਦੇ ਪਤਵੰਤਿਆਂ, ਨੌਜਵਾਨਾਂ ਤੇ ਐਨਸੀਸੀ ਦੇ ਜਵਾਨਾਂ ਨੇ ਇਸ ਰੈਲੀ ਵਿੱਚ ਪੂਰਾ ਉਤਸ਼ਾਹ ਦਿਖਾਇਆ ਤੇ ਇਸ ਰੈਲੀ ਨੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਹੋਕਾ ਦਿੱਤਾ। ਇਸ ਮੌਕੇ ਡੀਐਸਪੀ ਅਜੇ ਸਿੰਘ ਨੇ ਆਖਿਆ ਕਿ ਉਦੋਂ ਤੱਕ ਪੁਲਿਸ ਪ੍ਰਸ਼ਾਸਨ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਨਹੀਂ ਕਰ ਸਕਦਾ, ਜਦੋਂ ਤੱਕ ਨੌਜਵਾਨਾਂ ਦੇ ਮਾਪੇ ਆਪਣੇ ਬੱਚਿਆਂ ਲਈ ਗੰਭੀਰ ਨਹੀਂ ਹੁੰਦੇ। ਇਸ ਮੌਕੇ ਹਿੰਮਤ ਸਿੰਘ ਐਸਐਚਓ ਸ਼੍ਰੀ ਅਨੰਦਪੁਰ ਸਾਹਿਬ, ਜਤਨ ਕਪੂਰ ਐਸਐਚਓ ਕੀਰਤਪੁਰ ਸਾਹਿਬ, ਹਰਸ਼ ਮੋਹਨ ਐਸਐਚਓ ਨੂਰਪੁਰ ਬੇਦੀ, ਜਸਮੇਰ ਸਿੰਘ ਐਸਐਚਓ ਸਿਟੀ ਤੋਂ ਇਲਾਵਾ ਅਜੇ ਬੈਂਸ, ਨਰੇਸ਼ ਪ੍ਰਾਸ਼ਰ, ਜਗਜੀਤ ਸਿੰਘ, ਦਲਜੀਤ ਸਿੰਘ, ਮਨਜੀਤ ਸਿੰਘ ਰਾਣਾ, ਮੇਜਰ ਸਿੰਘ ਚੰਦਪੁਰ, ਗੁਰਦੀਪ ਸਿੰਘ ਬੈਂਸ, ਨਰਿੰਦਰ ਸਿੰਘ ਤੇ ਭੁਪਿੰਦਰ ਸਿੰਘ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਇਲਾਕੇ ਦੇ ਪਤਵੰਤੇ ਹਾਜ਼ਰ ਸਨ। ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਦਲਜੀਤ ਚਨੌਲੀ ਵੱਲੋਂ ਭੇਜੀ ਗਈ ਇਸ ਰੈਲੀ ਦੀ ਵਿਸ਼ੇਸ਼ ਰਿਪੋਰਟ।
ਅੱਜ ਇਹ ਜਿਹੜਾ ਇੰਟਰਨੈਸ਼ਨਲ ਡੇ ਅਗੇਂਸਟ ਡਰੱਗਸ ਸੀਗਾ, ਇਲਿਸਿਟ ਇਹਦਾ ਟ੍ਰੈਫਿਕਿੰਗ, ਇਹਦੇ ਵਿੱਚ ਅਸੀਂ ਸਾਈਕਲ ਰੈਲੀ ਆਰਗੇਨਾਈਜ਼ ਕੀਤੀ ਸੀਗੀ ਔਰ ਇਹ ਅ, ਪੰਜ ਪਿਆਰਾ ਚੌਂਕ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਤੇ ਸ੍ਰੀ ਕੀਰਤਪੁਰ ਸਾਹਿਬ ਜਿਹੜਾ ਚੌਂਕ ਹੈਗਾ, ਪਤਾਲਪੁਰੀ ਚੌਂਕ, ਉੱਥੇ ਤੱਕ ਅਸੀਂ ਕੀਤੀ ਹੈਗੀ। ਔਰ ਇਹਦੇ ਵਿੱਚ ਅ, ਸ- ਮਤਲਬ ਸਮਾਜ ਦੇ ਹਰ ਵਰਗ ਦੇ ਅ, ਬੱਚੇ ਤੋਂ ਲੈ ਕੇ ਤੁਸੀਂ ਦੇਖੋ ਤੇ ਵੈਟਰਨਸ ਹੈਗੇ ਆ, ਸਾਰਿਆਂ ਨੂੰ ਅਸੀਂ ਵਿੱਚ ਬੁਲਾਇਆ ਹੈਗਾ ਤੇ ਇਹਦੇ ਵਿੱਚ ਅਸੀਂ ਐਨਸੀਸੀ ਕੈਡੇਟਸ ਹੋਰ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਹ ਰੈਲੀ ਕੀਤੀ ਹੈਗੀ ਆ। ਤੇ ਇਹਦੇ ਮਤਲਬ ਇਹੀ ਹੈਗਾ ਕਿ ਵੱਧ ਤੋਂ ਵੱਧ ਜਿਹੜਾ ਨਸ਼ਾ ਹੈਗਾ, ਸਿਰਫ ਸਾਡੀ ਸਟੇਟ ਦੀ ਜਾਂ ਸਾਡੇ ਦੇਸ਼ ਦੀ ਪ੍ਰੋਬਲਮ ਨਹੀਂ ਹੈਗੀ, ਇਹ ਵਰਲਡ ਵਾਈਡ ਪ੍ਰੋਬਲਮ ਹੈਗੀ ਆ, ਤਾਂ ਹੀ ਇੰਟਰਨੈਸ਼ਨਲ ਇਹਨੂੰ ਪੱਧਰ ਤੇ ਮਨਾਇਆ ਜਾਂਦਾ ਹੈਗਾ। ਤੇ ਅੱਜ ਅਸੀਂ ਇਹ ਸਾਈਕਲ ਰੈਲੀ ਦੇ ਨਾਲ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਹੈਗਾ ਕਿ ਡਰੱਗ ਤੋਂ ਬਚ ਕੇ ਰਹਿਣ, ਦੂਰ ਰਹਿਣ। ਔਰ ਖਾਸ ਕਰਕੇ ਮੈਂ ਪੇਰੈਂਟਸ ਨੂੰ ਅਪੀਲ ਕਰਦਾ ਹੈਗਾ ਕਿ ਜਿਨ੍ਹਾਂ ਦੇ ਬੱਚੇ ਜਿਹੜੇ ਯੰਗਸਟਰ ਹੈਗੇ ਆ, ਟੀਨੇਜਰ ਹੈਗੇ ਆ, ਉਹ ਪੁਲਿਸ ਦੇ ਜਾਂ ਪ੍ਰਸ਼ਾਸਨ ਦੇ ਕੱਲਿਆਂ ਕੁਝ ਨਹੀਂ ਹੋਣਾ, ਉਹਨਾਂ ਦਾ ਸਹਿਯੋਗ ਬੜਾ ਜ਼ਰੂਰੀ ਆ। ਉਹ ਆਪਣੇ ਬੱਚੇ ਤੇ ਨਿਗਾਹ ਰੱਖਣ, ਉਹਦੇ ਦੇਖਣ ਵੀ ਕੀ ਹੈਗੇ ਉਹਦੇ, ਅ, ਜ਼ਿਆਦਾ ਇਕੱਲਾ ਰਹਿਣ ਲੱਗ ਪਿਆ, ਡਿਪਰੈਸ ਫੀਲ ਹੋ ਰਿਹਾ ਉਹਨੂੰ ਜਾਂ ਕੁਛ ਇਦਾਂ ਦਾ ਹੋ ਰਿਹਾ, ਤੇ ਇਮੀਡੀਏਟਲੀ ਉਹਦੇ ਬਾਰੇ ਉਹਨੂੰ ਕਿਸੇ ਅ, ਉਹਦਾ ਉਪਰਾਲਾ ਟਾਈਮ ਸਿਰ ਕੀਤਾ ਜਾ ਸਕੇ ਤਾਂ ਜੋ ਕਿਸੇ ਇਹੋ ਜਿਹੇ ਨਸ਼ੇ ਵਿੱਚ ਨਾ ਜਾ ਸਕੇ।